ਅੱਜ ਦੀ ਸਾਰਿਆਂ ਤੋਂ ਪਹਿਲਾਂ ਦੀ ਬੋਹਣੀ ਆ ਬੱਚੀ ਤੋਂ ਹੋਈ ਆ, ਸਾਰਿਆਂ ਤੋਂ ਪਹਿਲਾਂ ਇਹ ਬੱਚੀ ਵਿਕੀ ਆ। ਸੋ ਮੰਡੀ ਨੂੰ ਚੱਲੇ ਆ, ਸਾਰਾ ਬਲੌਗ ਦਿਖਾਉਂਦੇ ਆ ਤੁਹਾਨੂੰ ਕੀ ਕੀ ਲੈ ਜਾਂਦੇ ਆ। ਬਿੱਲੀ ਜੈ ਮੰਗਲ ਬੱਚੀ ਸੀ, ਕੰਨ ਬਹੁਤ ਚੰਗਾ ਲੱਗਿਆ ਸੀ। ਤੇ ਦੂਜੇ ਜਾਨਵਰ ਵੀ ਦਿਖਾਉਂਦੇ ਆ, ਵੀਡੀਓ ਨਾਲ ਜੁੜੇ ਰਹੋ ਜਿਹੜੇ ਜਿਹੜੇ ਆਪਾਂ ਮੰਡੀ ਲੈ ਜਾਣੇ। ਪਹਿਲਾ ਰਾਉਂਡ ਦਿਖਾਉਣ ਲੱਗਿਆ ਤੁਹਾਨੂੰ। ਬੰਨ੍ਹ ਦੇ ਬਾਬੇ ਨੂੰ ਬੰਨੋ। ਰੌਣਕ ਮੇਲਾ ਪੂਰਾ ਲੱਗਿਆ ਪਿਆ। ਮੰਨ ਲਓ ਚੰਗੇ ਚੰਗੇ ਜਾਨਵਰਾਂ ਨੂੰ ਚਾੜੋ ਨਾਲ ਦੀ ਨਾਲ ਹੀ ਚਾੜ ਦੋ। ਹੁਣ ਬਸ਼ੇਰੀ ਨੀਲੀ ਨਕੰਦ ਆ, 14-15 ਮਹੀਨਿਆਂ ਦੀ, ਨਾਟੋਂ ਬਾਹਰ ਹੋਈ ਖੜੀ ਆ। ਤੇ ਆ ਨਾਲ ਦੀ ਬਸ਼ੇਰੀ 2.5 ਸਾਲ ਦੀ ਗੱਭਣ ਆ, ਪਰਲੀ ਮੇਟ ਕਰਾਤੀ, ਉਹ ਵੀ 2.5 ਸਾਲ ਦੀ ਹੋ ਗਈ ਜੈਰਾਜ ਤੋਂ। ਤੇ ਇਹ 9 ਮਹੀਨਿਆਂ ਦੀ ਗੱਭਣ ਆ। ਲੈ ਚਲੋ, ਲੈ ਚੱਲ, ਚਾੜੋ। ਪੰਜ ਕਲਿਆਣ ਰਾਜਪਰੀ ਨਾਂ ਇਹਦਾ, ਰਾਜਪਰੀ। 2.5 ਕੁ ਮਹੀਨਿਆਂ ਦੀ ਹੋਈ ਆ, ਪੰਜ ਕਲਿਆਣ ਆ। ਬਹੁਤ ਸੋਹਣੀ ਕੰਨ ਕੰਡੀਸ਼ਨ, ਗਰਦਨ ਬਹੁਤ ਪਤਲੀ ਆ, ਸਾਂਭਣ ਵਾਲੀ ਬੱਚੀ ਆ। ਰਾਜਪਰੀ ਇਹਦਾ ਨਾਂ, ਰਾਜਪਰੀ। ਲੈ ਚੱਲ ਬਾਬਾ ਰਾਜਪਰੀ ਨੂੰ। ਹਾਂਜੀ, ਮੇਲਾ ਚੱਲ ਪਿਆ ਜੀ ਅੱਜ ਤੋਂ। ਹਾਂਜੀ, ਆ 1 ਤਰੀਕ ਤਾਈਂ ਚੱਲੂ ਜੀ। ਬਾਈ ਅੱਡ ਅੱਡ ਆ ਸਾਰੀ ਹਨਾ। ਦੇਖੋ ਜਰਾਫ ਵਾਲੀ ਧੌਣ ਵਾਲੀ ਘੋੜੀ ਦੀ ਨੁਕਰੀ ਤੋਂ ਹੀ ਸਾਰਿਆਂ ਤੋਂ ਪਹਿਲਾਂ ਬੋਹਣੀ ਹੁੰਦੀ ਆ, ਇਹਨੂੰ ਹੀ ਚਾੜਦੇ ਆ। ਤੇ 2 ਨੰਬਰ ਵਾਲੀ ਮਾਰਵਾੜੀ ਘੋੜੀ, ਮੱਥੇ ਪਟਾ, ਦੋ ਪੈਰ ਚਿੱਟੇ, ਜੈਰਾਜ ਤੋਂ ਮੇਟ ਆਈ, ਫੋਟੋ ਵੀਡੀਓ ਸਾਰੀ ਪਈ ਆ। ਚਲੋ ਚਾੜੋ, ਲੋ ਬਾਬੇ ਦਾ ਨਾਂ। ਮਰਾ ਦੇ ਛਾਲ। ਹਟ। ਉਹ ਲਾਓ ਪੈੜਾ, ਚੜੋ ਇੱਕ ਨੂੰ ਤਾਂ। ਸਾਈਡ ਤੇ ਲਾ ਦੇ, ਇੱਕ ਸਾਈਡ ਲਾ ਦੇ ਜਮਾ ਇਹਨੂੰ। ਚਾਰ ਲਾ ਦੋ ਘੋੜੀਆਂ ਮੂਹਰੇ। ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ। ਹਾਂ, ਹਾਂ, ਹਾਂ। ਸਾਈਡ ਜਮਾ ਖੂੰਜੇ ਤੇ ਲਾ ਦੇ। ਹਾਂ।
ਖੜੇ ਰਹਿ ਨੂਰੀ, ਖੜ ਜਾ।
ਨੂਰੀ ਪਰਲੇ ਪਾਸੇ।
ਐਡੀ ਕੀ ਤੈਨੂੰ ਨੂਰੀ ਸਮਝਾਂ ਜਾਂ ਸਰਦੂਲ ਸਮਝਾਂ? 63 ਇੰਚ ਦੀ ਨੁਕਰੀ ਘੋੜੀ ਆ। ਬਹੁਤ ਆ, ਬਹੁਤ ਆ ਬਾਈ। ਲਾਓ ਪੈੜਾ ਇਹਨੂੰ, ਲਾਓ। ਬਾਬਾ ਲਿਆ ਨੇੜ ਨੂੰ, ਆਉਣ ਦੇ। ਨੈਣਾ ਦੇਵੀ ਦੀਆਂ ਪਹਾੜੀ ਜਿੰਨੀ ਚੜ੍ਹਾਈ ਆ ਬਾਬਾ, ਲਿਆ ਹੁਣ। ਮੂਹਰੇ ਤੁਰ ਪਿਆ ਕਰ ਬਾਬਾ, ਜਦੋਂ ਤੂੰ ਹੌਲੀ ਹੋ ਜਾਂਦਾ ਉਦੋਂ ਜਾਨਵਰ ਰੁਕ ਜਾਂਦਾ। ਦੂਜੀ ਘੋੜੀ ਨਾਲ ਦੀ ਨਾਲ ਹੀ ਛਾਲ ਮਾਰ ਜਾਂਦੀ ਆ। ਤੂੰ ਉੱਥੇ ਦੇਖ ਲਾਓ ਪੈੜਾ ਇਹਦੇ ਵੀ। ਆ ਜੈਰਾਜ ਤੋਂ ਮੇਟ ਆ ਜੀ, ਮਾਰਵਾੜੀ ਘੋੜੀ। ਬਾਡਾ ਬੂਡਾ ਬਹੁਤ ਹੈ ਇਹਦਾ। 4.5, 5 ਸਾਲ ਉਮਰ ਆ, ਨਵੀਂ ਉਮਰ ਦੀ, ਇੱਕ ਵਾਰ ਸੂਈ ਹੋਈ, ਅੰਦਰ ਦੀ ਸਾਫ ਆ, ਹੀਟ ਚੈੱਕ ਕਰਾ ਕੇ ਮੇਟ ਹੋਈ। ਜਮਾ ਨਾਲ ਲਾ ਦੋ, ਲਾਓ ਗਗਨੇ, ਉਹਨੂੰ ਧੱਕ ਦੋ। ਜਿੱਥੇ ਆ ਇਹਦਾ ਮੂੰਹ ਆ, ਕੰਨ ਵਾਲੇ ਨਾਲ ਲਾ, ਪੱਤੀ ਨਾਲ ਬੰਨ ਰੱਸਾ ਇਹਦਾ। ਹਾਂ, ਉਹਨਾਂ ਬੰਨ ਦੇ। ਮੈਂ ਲਿਆਂਦਾ ਉਹਨੂੰ ਦੂਜੇ ਲਾ। ਤੇ ਆ ਬੱਚੇ ਵਾਲੀ ਘੋੜੀ ਵੀ ਦੇਈਨੇ ਆ ਲਾਸਟ ਤੇ, ਇਹਨੂੰ ਪਾ ਦੇ। ਬੱਚੇ ਵਾਲੀ ਤਾਂ ਸਿਰੇ ਤੇ ਲਾ ਦਈਏ ਆਪਾਂ, ਜਾਂ ਦੂਜੇ ਗੇੜੇ ਤੇ ਦੇਖ ਲੈਣੇ ਜਾਨਵਰਾਂ ਦੇ। ਨਹੀਂ ਨਹੀਂ, ਪੀਸੇ ਲਾਈਂ ਕਿ ਬੱਚੇ ਵਾਲੀ, ਜਾਂ ਤਾਂ ਇਹਨੂੰ ਦੂਜੇ ਗੇੜੇ ਲੈ ਚੱਲਾਂਗੇ। ਰੌਣਕ ਮੇਲਾ ਸਾਰੇ ਦਿਖਾ ਦੇਣਾ ਤੁਹਾਨੂੰ। ਬਾਬਾ ਜੀਤਾ ਜੀ ਦੀ ਕਿਰਪਾ ਨਾਲ ਸਾਰਾ ਆਪਣਾ ਮੰਨ ਲਓ ਪੂਰਾ ਭਰਿਆ ਖੜਾ ਮਾਲ ਹੁਣ ਤਾਂ। ਤੇ ਜਾਨਵਰ ਹਜੇ ਆਪਣੇ ਹੋਰ ਲਏ ਵੀ ਖੜੇ ਆ, ਉਹ ਸਿੱਧਾ ਮੰਡੀ 'ਚ ਹੀ ਲਿਆਵਾਂਗੇ। ਓਨਾ ਚਿਰ ਆਹ ਦੇਖੋ।
ਘੋੜੀ ਲੈ ਕੇ ਚੜ੍ਹ ਜਾ ਫਟਾਫਟ, ਤੁਰੀ ਜਾਂਦੀ ਹੈ।
ਤੁਰੇ ਤੁਰ ਤੁਰ ਤੁਰ। 9 ਮਹੀਨਿਆਂ ਦੀ ਗੱਭਣ ਘੋੜੀ ਆ, ਬਚਾ ਕੇ ਚੜਾਇਓ, ਗੱਭਣ ਆ ਘੋੜੀ। ਚੱਲ ਚੱਲ ਚੱਲ। ਨਾ ਪੁੱਤ, ਨੇੜਿਓਂ ਫੜ ਗਗਨੇ। ਚੱਲ ਚੱਲ। ਵਿਸਾੜੀ ਲਾ ਲਓ, ਵਿਸਾੜੀ। ਹਟ ਹਟ। ਚੱਲ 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 ਚੱਲ, ਰੋਕ ਕੇ ਉਹਨਾਂ ਉੱਤੇ ਹੈ, ਨਾਲ ਦੀ ਨਾਲ ਛਾਲ ਮਾਰ। ਚੱਲ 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 ਬਾਬਾ, ਮਾੜਾ ਬਣਾ ਚਾਲ ਜੀ। ਹੋ ਸਿੱਧਾ ਕਾਕੇ ਹੋਈ ਮੂਹਰ ਨੂੰ। ਚੱਲ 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 ਬਾਬਾ, ਹੋ ਮੂਹਰ ਨੂੰ, ਤੁਰੀ ਚੱਲ ਹੁਣ। ਹਟ। ਫੜਾ ਦੇ ਬਾਬਾ, ਤੂੰ ਆ ਨੇੜ ਨੂੰ, ਇੱਧਰ ਨੂੰ। ਕਾਕੇ ਤੂੰ ਹੋ ਜਾ ਸਿੱਧਾ। ਵਿਸਾੜੀ ਫੜਾ ਮੂਹਰ ਨੂੰ ਲੱਤਾਂ ਵਿੱਚ। ਕਾਕੇ ਬੰਦ ਹੈ ਨਾ।
ਥੱਕੀ ਮਾੜੀ ਜੀ ਕਾਰ।
ਬਹੁਤਾ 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 ਉੱਥੇ ਡਬਲ, ਹਾਂ, ਬਲ ਮਾਰ ਕੇ ਪਰਲੀ ਲੱਤ ਨਾਲ ਬੰਨ੍ਹ ਦੇ। ਨਾ ਆਈ ਨਹੀਂ, ਆਈ ਨਹੀਂ, ਦੂਜਾ ਘੁਮਾ ਦੇ ਉੱਤੋਂ ਦੀ ਦੋ ਵਾਰ ਪੈਰ ਦੇ ਉੱਤੋਂ ਦੀ, ਹਾਂ।
ਠੀਕ ਆ।
ਇੱਕ ਵਾਰ ਹੋਰ ਘੁਮਾ ਦੇ।
ਠੀਕ ਆ।
ਬਸ ਹੁਣ ਮਾਰ। ਆਉਣ ਦੇ। ਫੜ ਬਾਬਾ ਆਪ ਯਾਰ, ਫੜ ਉਹ ਤਾਂ।
ਲਾਓ ਇਹਨੂੰ, ਹੈਗਾ ਸੰਜਾਫ ਨੂੰ ਲਾ ਦੇ, ਪਰਲੇ ਪਰਲੇ ਪੈਪ ਨਾਲ ਲਾ। ਨਹੀਂ ਨਹੀਂ, ਮੂਹਰੇ ਪੰਜ ਕਿਵੇਂ ਹੁਣ?
ਨਹੀਂ ਪੈ ਜਾਣਗੀਆਂ ਬਾਈ।
ਨਹੀਂ ਨਹੀਂ ਨਹੀਂ, ਬਾਅਦ ਚ ਹਲਤ ਵਾਲੇ ਕਰਨੇ ਆਪਾਂ। ਰਾਜੂ, ਦੂਜੀ ਲਿਆ ਕੁੜੀ ਖੋਲ ਕੇ। ਸਾਰਾ ਕੰਮ ਹੀ ਬਾਬਾ ਐਂ ਖਰਾਬ ਕਰ ਦਿੰਦਾ। ਔਰਲੇ ਲੱਤਾਂ ਦੀ ਨੂੰ ਲਾ ਦੇ, ਲਿਆਓ ਦੂਜੀ।
ਉੱਥੋਂ ਵੱਡੇ ਪਾ ਕੇ ਲੈ ਕੇ ਆਓ ਯਾਰ।
ਗਗਨੇ, ਤਲਿਆਰਾ ਲਿਆ।
ਤਲਿਆਰੇ ਤੁਰੇ ਬਾਈ ਉੱਥੇ ਹੀ ਲਾਜ ਪਹਿਲਾਂ ਵੱਡੇ ਕਰ ਲਓ ਯਾਰ। ਜਦੋਂ ਘੋੜੀ ਬੰਦਾ ਉੱਤੇ ਫੜ ਕੇ ਖਿੱਚੇ ਜਾਂਦੀ ਹੈ ਕਿੱਥੇ ਘੋੜੀ ਨੇ ਤੁਰੀ। ਚੱਲ ਪੁੱਤ।
ਚੱਲ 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 ਪੁੱਤ, ਚੱਲ ਚੱਲ ਚੱਲ। ਬਹੁਤ ਸਿਆਣੀ ਆ, ਜਾਂਦੀ ਨੇ ਬੋਣੀ ਤੇਰੇ ਤੋਂ ਹੋਣੀ ਚਾਹੀਦੀ ਆ। ਲਾ ਪਰਲੀ ਸਾਈਡ, ਜਿੱਥੇ ਪੂਸ ਆ ਉਹ ਤੇ ਲਾ ਦੇ।
ਲੈ ਬਾਬਾ, ਹਟ ਓਏ।
ਲੈ ਜਾ, ਲੈ ਜਾ।
ਹਾਂ, ਲੱਤ ਚਲਾਉਂਦੀ ਐ ਨਹੀਂ?
ਪਤਾ ਨਹੀਂ, ਹਟ ਜਾ। ਕਿਹੜੀ ਆ?
ਹਾਂ, ਲਾ ਦੇ, ਲਾ ਦੇ, ਲਾ ਦੇ, ਤੇ ਬੰਦ, ਉਹ ਨਹੀਂ ਚਲਾਉਂਦੀ।
ਲਾਈ।
ਚੱਲ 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 ਬਾਬਾ, ਹੋ ਜਾ ਸ਼ੁਰੂ। ਚੱਲੀ ਗੱਭਣ, ਇਹ ਵੀ ਬੱਚੀ 2.5 ਸਾਲ ਦੀ ਹੈ ਗੱਭਣ।
ਫੜ ਕੇ ਲੈ ਜਾ ਗਗਨੇ, ਚੰਗਾ ਰਹੇਗਾ।
ਉੱਥੇ ਫੇਰ ਸਲੋ ਹੋ ਜਾਣਾ ਕੰਮ ਇਹਨਾਂ ਨੇ, ਇੱਕ ਦੂਜੇ ਨੂੰ ਫੜਾਉਂਦੇ ਨੂੰ ਰੋਕ ਦੇਣੀ ਬਸ਼ੇਰੀ। ਨੇੜਿਓਂ ਫੜ ਬਾਬਾ, ਨੇੜਿਓਂ ਨੇੜਿਓਂ।
ਆ ਜਾ ਕਾਕੇ, ਥੱਲੇ ਆ ਜਾ ਤੂੰ, ਮੂਹਰੇ ਛਾਲ ਮਾਰ ਕੇ ਚੜ੍ਹ ਜਾਏਗਾ ਯਾਰ।
ਕਲਾਸੋ ਕਿੱਧਰ ਨੂੰ ਚੱਲੀ ਆ? ਇੱਧਰ ਆ। ਕਲਾਸੋ, ਕਲਾਸੋ।
ਚੱਲ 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 ਚੱਲ। ਨਹੀਂ, ਔਰਲੀ ਸਾਈਡ, ਔਰਲੀ ਸਾਈਡ।
ਇੱਧਰ ਮੂੰਹ ਕਰ।
ਫੜ ਪੁੱਤ ਓਏ।
ਹਾਂ, ਬੰਦ ਸਾਹਮਣੇ ਵਾਲੇ ਪਰਾਂ ਨੂੰ।
ਪਰਲੀ ਨਾ, ਪਰਲੀ ਨਾ ਬੰਨ, ਉਹ ਪੱਤੀ ਨਾ, ਪੱਤੀ ਨਾ, ਪੱਤੀ।
ਬਸ਼ੇਰੀ ਆ ਵੀ ਬਹੁਤ ਚੰਗੀ ਆ।
ਬਾਬਾ, ਟਾਈਟ ਕਰ ਦੇ ਮਾੜਾ ਜਿਹਾ ਇਹਦਾ ਮੂੰਹ, ਟਾਈਟ ਕਰ ਦੇ ਬਾਬਾ ਇਹਦਾ।
ਟਾਈਟ ਕਰ ਦੇ ਰੱਸਾ ਇਹਦਾ ਪੂਰਾ।
ਰੱਸਾ ਟਾਈਟ ਕਰ।
ਬਾਬਾ ਫੜਾ ਬੰਨ ਕਾਕੇ, ਆ ਫੜ ਬਸ਼ੇਰੀ ਤੋਂ। ਤੁਸੀਂ ਲਿਆਓ ਇਹਦੇ ਨਾਲ ਦੀ ਛੋਟੀਆਂ ਬੱਚੀਆਂ ਹੋਰ ਲਿਆਓ, ਸੁੰਦਰਾ ਹੁਣੇ ਲਿਆਓ, ਚਾਰੇ ਪੰਜ ਬੱਚੀਆਂ ਲਾ ਦਿਓ ਹੁਣ।
ਰੱਸਾ ਲੰਮਾ ਕਰ ਲਾ ਭਾਈ, ਰੋਕ ਕੇ ਰੱਸਾ ਲੰਮਾ ਕਰ ਪਹਿਲਾਂ।
ਬਹੁਤ ਆ, ਬਹੁਤ ਆ।
ਚੱਲ ਇੱਧਰ ਉੱਧਰ ਚੱਲ, ਅੰਦਰ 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 ਅੰਦਰ, ਸ਼ਾਬਾਸ਼ ਸ਼ਾਬਾਸ਼।
ਚੱਲ ਪੁੱਤ ਚੱਲ, ਆਪਣੀਆਂ ਸਹੇਲੀਆਂ ਕੋਲ।
ਆ ਲਾ ਦੇ ਇੱਧਰ ਨੂੰ।
ਕਿੱਥੇ ਲਾਉਣੀ ਨੇ? ਗੱਜ ਗੱਜ ਗੱਜ।
ਇੱਧਰ।
ਉਧਰ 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 ਉਧਰ।
ਉਲਝ ਦੇ ਵਾਲਾਂ ਬਾਬਾ, ਤੁਸੀਂ ਇੱਕ ਦੂਜੇ ਦੇ ਵਿੱਚ ਹੀ ਵੱਜੀ ਜਾਂਦੇ।
ਇੱਕ ਮੂੰਹ ਉਧਰ, ਇੱਕ ਉਧਰ ਕਰਿਆ ਕਰੋ ਆਪਦੇ ਆਪ ਹੀ।
ਘੋੜੀ ਛੱਡ ਕੇ ਇੱਧਰ ਆਇਆ।
ਹਾਂ ਬਾਈ, ਚੱਲੀ ਸੁੰਦਰਾ ਵੀ ਮੰਡੀ ਤੇ, ਨਾਲ ਇੱਕ ਸੁੰਦਰਾ ਦੀ ਨਵੀਂ ਭੈਣ ਆ ਗਈ, ਪੰਜ ਕਲਿਆਣ ਬਸ਼ੇਰੀ। ਰੋਕੀ ਬਾਬਾ। ਬੱਚੀ 2.5 ਮਹੀਨਿਆਂ ਦੀ ਆ, ਪਿਓਰ ਪੰਜ ਕਲਿਆਣ ਆ, ਦੁੱਧੋਂ ਟੁੱਟ ਕੇ ਆਈ ਆ, ਰਾਤ ਹੀ ਆਈ ਆ ਬੱਚੀ ਆਪਣੇ ਕੋਲ। ਇਹਦਾ ਨਾਂ ਰਾਜਪਰੀ।
ਰਾਜਪਰੀ, ਹਾਂ।
ਰਾਜਪਰੀ ਨਾਂ ਇਹਦਾ। ਆ ਮੂਹਰੇ ਟੰਬਾ ਟੁੰਬਾ ਪਾ ਲਿਓ, ਉੱਥੇ ਪੈਰ ਨਾ ਪੈ ਜਾਣਾ ਬੱਚੀਆਂ ਛੋਟੀਆਂ। ਆਹ ਪਾ ਲਓ, ਸੋਟੀ ਪਾ ਲਓ। ਚਲੋ ਚਲੋ, ਆ ਧੱਕੇ ਚੜਾਉਣੀਆਂ ਪੈਣੀਆਂ ਤਾਂ ਪਿੱਛੇ ਹੱਥ ਪਾਓ, ਡੰਡਾ ਹੀ ਪਾ ਲਓ ਪਿੱਛੇ। ਉਹ ਡੰਡਾ ਪਾ ਲਓ। ਉਹ ਨਹੀਂ ਨਹੀਂ, ਡੰਡੇ ਨਾਲ ਲੋਟ ਰਹੂ ਯਾਰ, ਰੱਸਿਆਂ ਨਾਲ ਬਸ਼ੇਰੀਆਂ ਚੜ੍ਹਦੀਆਂ ਹੁੰਦੀਆਂ।
ਉਹ ਸਿਰੋਂ ਫੜ ਲੈ ਦੇ, ਤੈਨੂੰ ਨਹੀਂ ਪਤਾ ਆ ਯਾਰ। ਡਾਂਗ ਕਾਹਦੀ ਘੱਟ ਆ?
ਲੈ ਗਈ ਢੱਕ ਕੇ।
ਤੂੰ ਡਾਂਗ ਬਾਪ ਐ ਫੜ ਲਾ।
ਚਲੋ ਚਲੋ ਰਾਜੂ, ਪਿੱਛੇ ਤੱਕ। ਚੱਲ ਚੱਲ, ਪਰਾਂ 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 ਪਰਾਂ।
ਮੂੰਹ ਘੁਮਾ ਬਾਈ।
ਚੱਲ ਚੱਲ ਬਾਬਾ, ਰਾਜਪਰੀ ਨੂੰ ਲੈ ਚੱਲ। ਜੈਸਮੀਨ, ਇਹਦਾ ਨਾਂ ਜੈਸਮੀਨ ਆ ਵਰਿੰਦਰ। ਚਲੋ ਚਲੋ, ਚੱਲ ਰਾਜਪਰੀ।
ਘੁਮਾ ਦੇ, ਹਾਂ, ਮੂੰਹ ਇੱਧਰ ਰੱਖਿਆ।
ਜੈਸਮੀਨ ਵੀ ਘੁਮਾ।
ਕਾਕੇ ਨੇ ਧੱਕ ਦੇ, ਧੱਕ ਦੇ।
ਫੱਟੇ ਤਾਂ ਹੈਗੇ ਆਪਣੇ ਕੋਲ ਹਨਾ?
ਹਾਂ, ਫੱਟੇ ਤਾਂ ਹੈਗੇ ਬਈ, ਤਾਂ ਤਾਂ ਹੀ ਸਿਰੇ।
ਲੈ ਵੀ ਜੈਸਮੀਨ ਨੂੰ ਚਾੜੋ।
ਬਸ ਲਾਸਟ। ਹਾਂ, ਜੈਸਮੀਨ ਲਿਆ।
5 ਤੇ 6 ਤੇ 7, 8, 9, 10, 11, 12, 13, 14।
13ਵਾਂ ਬਾਈ।
14ਵਾਂ, 14ਵੀਂ ਆ।
ਅੱਖਾਂ ਦੇ ਮਾਰ ਲੈਣਾ ਜੀ।
ਉੱਥੇ ਜੈਸਮੀਨ ਆ, ਜੈਸਮੀਨ। ਜਸਮੀਤ ਨਹੀਂ ਬਾਬਾ, ਜਸਨੀਤ ਕਹੀ ਜਾਂਦਾ ਬਾਬਾ, ਕਹਿੰਦਾ ਜਸਨੀਤ ਆ। ਚਲੋ ਚਲੋ, ਚਾੜੋ ਯਾਰ।
ਫੜਾ ਬਾਬਾ, ਚੱਲ।
ਪ੍ਰਧਾਨ ਤੂੰ ਕਰ ਫੱਟੇ ਫੁੱਟੇ ਨੇੜ ਨੂੰ। ਅਮਰਤ, ਜੈਸਮੀਨ ਪੁੱਤ, ਚਲੋ, ਜੀ ਨਹੀਂ ਕਰਦਾ ਜਾਣ ਦਾ ਤੇਰਾ, ਬਹੁਤ ਟਾਈਮ ਹੋ ਗਿਆ ਹੁਣ।
ਚੱਲ ਪੁੱਤ, ਹੁਣ ਤਾਂ
ਮੁੜ ਕੇ ਨਹੀਂ ਆਉਣਾ ਤੂੰ, ਉੱਥੇ ਰਹਿਣਾ। ਦੇਖ ਸਿਆਣੀ ਆਉਂ ਤਾਂ ਬਾਬਾ ਚੜ ਗਈ ਉਦੋਂ ਹੀ। ਲਓ ਜੀ, ਇੰਨੇ ਕੁ ਜਾਨਵਰ ਆਪਣੇ ਚੱਲੇ ਆ, ਪੌੜੀ ਤੇ ਚੜ ਕੇ ਦਿਖਾ ਦਈਏ।
ਗਾਂਹ ਹੋ ਜਾ ਪੂਰਾ।
ਲਾ ਪਾਓ ਫੱਟੇ ਫੁੱਟੇ, ਗਗਨੇ ਕਰ ਫੱਟੇ ਨੇੜ ਨੂੰ।